ਇੱਥੇ ਕਹਿੰਦੇ ਆ ਗੁਰ ਕੇ ਭੈ ਕੇਤੇ ਨਿਸਤਰੇ। ਗੁਰੂ ਦੇ ਭੈ 'ਚ ਰਹਿ ਕੇ ਕਈ ਤਰ ਗਏ, ਕਈ ਕੇਤੇ, ਇੱਕ ਦੀ ਗੱਲ ਨਹੀਂ, ਕਈ ਤਰ ਗਏ ਗੁਰੂ ਦੇ ਭੈ 'ਚ ਰਹਿ ਕੇ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ, ਗੁਰੂ ਦੇ ਇਸ ਉਪਦੇਸ਼ ਨਾਲ ਆਪਣੀ ਜ਼ਿੰਦਗੀ ਨੂੰ ਜਿਉਂ ਕੇ ਕਈ ਤਰ ਗਏ। ਇਤਿਹਾਸ ਗਵਾਹ ਹੈ, ਸੱਜਣ ਠੱਗ, ਭੂਮੀਆਂ ਚੋਰ, ਮਲਕ ਭਾਗੋ, ਵਿਧੀ ਚੰਦ ਜੀ, ਭਾਈ ਮੰਝ, ਭਾਈ ਪਾਰੋ, ਕਿੰਨੇ ਇਤਿਹਾਸ ਵਿੱਚ ਨਾਮ ਆਉਂਦੇ ਆ ਜੀ ਜਿਹੜੇ ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਤਰ ਗਏ, ਜਿਹੜੇ ਗੁਰੂ ਦੇ ਅਦਬ 'ਚ ਜ਼ਿੰਦਗੀ ਜਿਉਂਦੇ ਰਹੇ ਉਹ ਤਰ ਗਏ ਜੀ। ਪਰ ਗੁਰੂ ਦੀ ਗੱਲ ਨੂੰ ਮੰਨ ਕੇ ਤਰੇ ਨੇ। ਇਹ ਨਹੀਂ ਕਿ ਠੀਕ ਹੈ ਜੀ ਲੋਕਾਂ ਨਾਲ ਚੱਲਣਾ ਪੈਂਦਾ, ਇੱਦਾਂ ਨਹੀਂ ਤਰਿਆ ਜਾਂਦਾ। ਜਾਂ ਗੁਰੂ ਦੀ ਮੰਨ ਲਓ ਜਾਂ ਲੋਕਾਂ ਦੀ ਮੰਨ ਲਓ, ਤੇ ਜਾਂ ਮਨ ਦੀ ਮੰਨ ਲਓ। ਡਬਲ ਗੱਲਾਂ ਨਹੀਂ ਹੋਣੀਆਂ, ਇੱਕੋ ਇੱਕੋ ਹੀ ਗੱਲ ਤੇ ਜ਼ੋਰ ਦੇਣਾ ਪੈਣਾ। ਜਾਂ ਤੇ ਗੁਰੂ ਦੀ ਮੰਨ ਲਈਏ ਜਾਂ ਲੋਕਾਂ ਦੀ ਮੰਨ ਲਈਏ, ਜਾਂ ਤੇ ਜਿੱਦਾਂ ਲੋਕ ਕਰਦੇ ਉੱਦਾਂ ਹੀ ਕਰੀ ਚੱਲੀਏ, ਤੇ ਜਾਂ ਫਿਰ ਜਿੱਦਾਂ ਗੁਰੂ ਕਹਿ ਰਿਹਾ ਉੱਦਾਂ ਕਰ ਲਈਏ। ਜੇ ਜ਼ਿੰਦਗੀ ਸਵਾਰਨੀ ਹੈ ਫਿਰ ਗੁਰੂ ਦੀ ਗੱਲ ਮੰਨ ਲਿਓ, ਜੇ ਵਿਗਾੜਨੀ ਹੈ ਫਿਰ ਲੋਕਾਂ ਦੀ ਮੰਨ ਲਿਓ। ਇਹ ਤਾਂ ਵਿਗੜ ਹੀ ਰਹੀ ਹੈ ਜ਼ਿੰਦਗੀ 'ਚ, ਵੇਖ ਹੀ ਰਹੇ ਆ ਕੀ ਹਾਲ ਬਣਿਆ ਪਿਆ ਹੈ।